ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵੀਰ ਜੀ ਹੁਣਾਂ ਨੇ ਦਿੱਲੀ 'ਚ ਜੋ ਕੁਛ ਹੋਇਆ ਉਹਦੇ ਬਾਰੇ ਕੁਛ ਘਟਨਾਵਾਂ ਦੱਸੀਆਂ। ਇਹ ਗੱਲ ਨੂੰ ਮੈਂ ਇਸ ਤਰੀਕੇ ਨਾਲ ਅੱਗੇ ਤੋਰਨਾ ਚਾਹੁੰਦਾ ਕਿ ਹਿੰਦੁਸਤਾਨ 'ਚ ਜਿੰਨੀ ਘਟਨਾ ਥਾਵਾਂ 'ਤੇ ਅਸੀਂ ਗਏ, ਤਕਰੀਬਨ 21 ਰਾਜਾਂ 'ਚ 300 ਤੋਂ ਵੱਡੇ ਸ਼ਹਿਰ ਜਾਂ ਜ਼ਿਲ੍ਹੇ ਹੈ ਜਿੱਥੇ ਨੁਕਸਾਨ ਹੋਇਆ। ਅਗਰ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਜਿਵੇਂ ਇੰਦੌਰ 'ਚ ਤਕਰੀਬਨ 1200 ਬੰਦਿਆਂ ਦੀ ਸਾਡੇ ਕੋਲ ਜਾਣਕਾਰੀ ਹੈ ਜਿਨ੍ਹਾਂ ਦਾ ਮਾਲੀ ਨੁਕਸਾਨ ਹੋਇਆ ਜਾਂ ਜਾਨੀ ਨੁਕਸਾਨ ਹੋਇਆ। ਉਹ ਅੰਕੜਾ ਬਹੁਤ ਵੱਡਾ ਬਣ ਜਾਂਦਾ, 21 ਰਾਜ ਤੇ 300 ਜ਼ਿਲ੍ਹੇ ਜਾਂ ਉਹਨਾਂ 'ਚ ਅੱਗੇ ਹੋਰ ਛੋਟੇ ਸ਼ਹਿਰ, ਕਸਬੇ, ਪਿੰਡ, ਉਹ ਵੱਖਰੇ ਹਿੱਸਾ ਹੈਗਾ। ਤੋ ਇਸ 'ਤੇ ਪਤਾ ਲੱਗ ਜਾਂਦਾ ਕਿ ਕਿੰਨਾ ਵਿਆਪਕ ਸੀਗਾ। ਤੋ ਤਕਰੀਬਨ ਪਿਛਲੇ 6-7 ਸਾਲ ਤੋਂ ਅਸੀਂ ਇਸ ਕਾਰਜ ਵਿੱਚ ਲੱਗੇ ਹੋਏ ਹਾਂ। ਤੋ ਹਿੰਦੁਸਤਾਨ ਦੇ ਵੱਖ-ਵੱਖ ਥਾਵਾਂ 'ਤੇ ਜਾ ਕੇ ਜਿੱਥੇ ਵੀ ਸਿੱਖ ਆਬਾਦੀ ਵਸੀ ਹੈ, ਬੰਦਿਆਂ ਨਾਲ ਗੱਲਬਾਤ ਕਰਕੇ ਕੀ ਘਟਨਾਕ੍ਰਮ। ਵੀਰ ਜੀ ਉਹਨਾਂ ਨੇ ਸਾਰੀਆਂ ਗੱਲਾਂ ਮੇਰੇ ਤੋਂ ਪਹਿਲਾਂ ਕੀਤੀਆਂ, ਕੀ ਹਾਲਾਤ ਸੀ, ਬੰਦੇ ਕੀ ਸੋਚਦੇ ਸੀ, ਉਹਦੇ ਬਾਰੇ ਇੱਕ ਨਿੱਕੀ ਜਿਹੀ ਸਾਖੀ ਤੋਂ ਮੈਂ ਗੱਲਬਾਤ ਸ਼ੁਰੂ ਕਰਨਾ ਚਾਹੂੰਗਾ ਕਿ ਗਵਾਲੀਅਰ ਤੋਂ ਅੱਗੇ ਇੱਕ ਜਗ੍ਹਾ ਪੈਂਦੀ ਹੈਗੀ ਸ਼ਿਵਪੁਰੀ। ਸ਼ਿਵਪੁਰੀ ਤੋਂ ਅੱਗੇ ਇੱਕ ਛੋਟਾ ਜਿਹਾ ਕਸਬਾ ਪੈਂਦਾ ਮੋਨਾ। ਉੱਥੇ ਸਿੱਖਾਂ ਦਾ ਬਹੁਤਾ ਕੰਮ ਖੇਤੀਬਾੜੀ ਨਾਲ ਸੰਬੰਧਿਤ ਹੈਗਾ। ਉਸ ਜਗ੍ਹਾ 'ਤੇ ਜਦੋਂ ਪੰਜਾਬ ਵਿੱਚ ਮੂਵਮੈਂਟ ਚੱਲਦੀ ਸੀਗੀ, ਉਸ ਜਗ੍ਹਾ ਸਿੱਖਾਂ ਦੀਆਂ 18 ਰਹੀਆਂ। ਉਹਨਾਂ 18 ਕਰਕੇ ਉਹਨਾਂ ਸਿੱਖਾਂ ਨੂੰ ਆਰਥਿਕ, ਜਾਨੀ ਸਭ ਤਰ੍ਹਾਂ ਨੁਕਸਾਨ ਝੱਲਣਾ ਪਿਆ। ਉੱਥੇ ਬਿਲਕੁਲ ਖੇਤਾਂ 'ਚ ਆ ਕੇ ਇੱਕ ਪਰਿਵਾਰ ਨੂੰ ਮਿਲਣ ਗਏ। ਉਸ ਪਰਿਵਾਰ ਨੂੰ ਮਿਲਣ ਗਏ, ਉਸ ਪਰਿਵਾਰ ਕੋਲੇ ਛੇਵੇਂ ਪਾਤਸ਼ਾਹ ਦੀਆਂ ਕੁਛ ਨਿਸ਼ਾਨੀਆਂ ਸਨ। ਤੋ ਪਰਿਵਾਰ ਘਰ ਠੀਕ ਸੀਗਾ, ਆਰਥਿਕ ਪੱਖੋਂ ਵੀ ਉਹ ਠੀਕ ਸੀਗੇ। ਜਦੋਂ ਉਹਨਾਂ ਸਾਰੀ ਗੱਲਬਾਤ ਹੋਈ, ਉਹਨਾਂ ਦੇ ਇੱਕ ਬਜ਼ੁਰਗ ਜਿਹਦੀ ਉਮਰ ਤਕਰੀਬਨ 80 ਤੋਂ 90 ਸਾਲ ਦੇ ਵਿੱਚ ਸੀਗੀ, ਉੱਥੇ ਬੈਠਾ, ਉਹਨੂੰ ਸਿਰਫ ਫਤਿਹ ਬੁਲਾਈ, ਅਸੀਂ ਬੈਠ ਗਏ ਉੱਥੇ। ਸਾਡੇ ਨਾਲ ਉਸਨੇ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਉਹਨਾਂ ਦੇ ਬੇਟੇ ਨਾਲ ਗੱਲਬਾਤ ਕਰਨ ਲੱਗ ਕੇ ਵੀ 84 ਬਾਰੇ ਗੱਲਬਾਤ ਹੋਈ, ਹਾਲਾਤਾਂ ਬਾਰੇ ਗੱਲਬਾਤ ਹੋਈ। ਜਦੋਂ ਸਾਰੀ ਗੱਲਬਾਤ ਹੋਈ, ਅਸੀਂ ਉਹਨੂੰ ਪੁੱਛਿਆ ਵੀ ਇੰਨੇ ਤੁਹਾਡੇ ਹਾਲਾਤ ਖਰਾਬ ਰਹੇ, ਇੱਕ 84 'ਚ ਹਮਲਾ ਹੋਇਆ, ਉਸ ਤੋਂ ਬਾਅਦ 'ਚ ਸਿੱਖਾਂ ਦੀਆਂ 18 ਕਰਕੇ ਜਾਂ ਖਾੜਕੂ ਜਥੇਬੰਦੀਆਂ ਸਿੰਘ ਇੱਥੇ ਆਉਂਦੇ ਸੀ, ਉਹਦੇ ਕਰਕੇ ਪੁਲਿਸ ਦਾ ਹੋਣਾ, ਡੰਗਰ ਖੋਲ੍ਹ ਕੇ ਲੈ ਗਏ, ਉਹਨਾਂ ਦੀਆਂ ਫਸਲਾਂ ਵੱਢਣ ਨਾ ਦੇਣੀਆਂ ਜਾਂ ਬੀਜਣ ਨਾ ਦੇਣੀਆਂ, ਹੋਰ ਤਰ੍ਹਾਂ ਦੇ ਜਿਸ ਤਰ੍ਹਾਂ ਦੇ ਸਰਕਾਰ ਦੇ ਤਸ਼ੱਦਦ ਹੁੰਦੇ, ਉਹ ਸਭ ਉਹਨਾਂ ਨੇ ਦੇਖੇ। ਅਸੀਂ ਉਹਨੂੰ ਪੁੱਛਿਆ ਵੀ ਤੁਸੀਂ ਇੱਥੇ ਬਿਲਕੁਲ ਇਕੱਲਾ ਪਰਿਵਾਰ ਰਹਿੰਦੇ ਹੋ, ਤੁਸੀਂ ਸਭ ਕੁਝ ਛੱਡ ਕੇ ਪੰਜਾਬ ਕਿਉਂ ਨਹੀਂ ਚਲੇ ਗਏ? ਤੋ ਉਹਨਾਂ ਦਾ ਬਜ਼ੁਰਗ ਜਿਹੜਾ ਬਿਲਕੁਲ ਸਾਡੀ ਗੱਲ 'ਚ ਬਿਲਕੁਲ ਨਹੀਂ ਬੋਲਿਆ। ਉਹਨੇ ਸਾਨੂੰ ਰੋਕ ਕੇ ਆਖਿਆ ਵੀ ਪਹਿਲਾਂ ਤੁਸੀਂ ਮੇਰੀ ਇੱਕ ਗੱਲ ਸੁਣੋ। ਠੀਕ ਹੈ, ਹਾਂਜੀ ਬਜ਼ੁਰਗੋ, ਦੱਸੋ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦੇ ਵੀ ਜਦੋਂ ਛੇਵੇਂ ਪਾਤਸ਼ਾਹ ਇੱਥੇ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਸੀਗੇ, ਤਾਂ ਮਹਾਰਾਜ ਨੇ ਬਖਸ਼ਿਸ਼ ਕੀਤੀ, ਜਦੋਂ 52 ਰਾਜਿਆਂ ਨੂੰ ਵੀ ਨਾਲ ਆਪਦੇ ਰਿਹਾ ਕਰਾਇਆ, ਬੰਦੀ ਛੋੜ ਕਰਵਾਈ ਉਹਨਾਂ ਦੀ। ਤਾਂ ਮਹਾਰਾਜ ਜਦੋਂ ਪੰਜਾਬ ਵੱਲ ਨੂੰ ਚਾਲੇ ਪਾਉਣ ਲੱਗੇ ਤਾਂ ਗਵਾਲੀਅਰ ਦੀ ਸੰਗਤ ਨੇ ਆਣ ਕੇ ਮਹਾਰਾਜ ਨੂੰ ਆਖਿਆ ਵੀ ਮਹਾਰਾਜ, ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਤਾਂ ਮਹਾਰਾਜ ਕਹਿੰਦੇ ਵੀ ਮੇਰੇ ਇੱਥੇ ਸਿੱਖ ਦੇ ਤੁਸੀਂ ਦਰਸ਼ਨ ਕਰੋ, ਉਹਦੇ ਚੋਂ ਮੇਰੇ ਦਰਸ਼ਨ ਹੋਣਗੇ। ਤੋ ਗਵਾਲੀਅਰ ਦੀ ਸੰਗਤ ਤੇ ਕੁਝ ਸਿੰਘਾਂ ਨੇ ਪੁੱਛਿਆ, ਮਹਾਰਾਜ, ਸਿੱਖ ਇੱਥੇ ਹੈ ਨਹੀਂ ਗੇ। ਤੋ ਕਹਿੰਦੇ ਮਹਾਰਾਜ ਨੇ ਆਖਿਆ ਵੀ ਮੇਰਾ ਸਿੱਖ ਝਾੜੀ ਝਾੜੀ ਵਸੂਗਾ। ਤੋ ਉਹ ਕਹਿੰਦੇ ਮਹਾਰਾਜ ਦੀ ਬਖਸ਼ਿਸ਼ ਹੈਗੀ ਆ ਵੀ ਹੁਣ ਸਿੱਖ ਇੱਥੇ ਝਾੜੀ ਝਾੜੀ ਵਸਦਾ। ਉਹਨੇ ਆਖਿਆ ਵੀ ਇਹ ਗੱਲ ਇਕੱਲੇ ਇਸ ਖਿੱਤੇ ਵਾਸਤੇ ਨਹੀਂ, ਇਹਨੂੰ ਭਾਰਤ ਕਹਿ ਦਿੰਦੇ ਆ, ਜਾਂ ਪੂਰੀ ਦੁਨੀਆ 'ਚ ਇੱਦਾਂ ਹੈ, ਪੂਰੀ ਦੁਨੀਆ ਦੇ ਜ਼ੋਰ ਲੱਗਾ ਕਿ ਸਿੱਖਾਂ ਨੂੰ ਉਜਾੜਨਾ ਹੈਗਾ, ਪਰ ਮਹਾਰਾਜ ਦੀ ਬਖਸ਼ਿਸ਼ ਹੈ, ਸਿੱਖ ਝਾੜੀ ਝਾੜੀ ਵਸੂਗਾ। ਤੋ ਕਹਿੰਦਾ ਦੁਨੀਆ ਦੀ ਕੋਈ ਵੀ ਤਾਕਤ ਜਿੰਨਾ ਜ਼ੋਰ ਲਾਣਾ ਚਾਹੇ ਲਾ ਸਕਦੀ ਹੈ, ਮਹਾਰਾਜ ਦੇ ਬਚਨ ਹੈਗੇ ਆ, ਇਸ ਤਰ੍ਹਾਂ ਕੁਛ ਬਦਲਣ ਵਾਲਾ ਨਹੀਂ ਹੈ। ਸਮੇਂ ਦੇ ਔਖ ਸੌਖ ਸਦਾ ਚੱਲਦੇ ਰਹਿੰਦੇ ਆ। ਵੀਰ ਜੀ ਉਹਨਾਂ ਨੇ ਜਿੰਨੀਆਂ ਗੱਲਾਂ ਕੀਤੀਆਂ ਕਿ ਜੋ ਇੱਕ ਘਟਨਾਕ੍ਰਮ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ 84 ਵਰ੍ਹੇ, ਜਦੋਂ ਅਸੀਂ ਖੋਜ, ਸਾਡੀ ਵੀ ਪਹਿਲੇ ਇਹੀ ਸੋਚ ਸੀ ਵੀ ਠੀਕ ਹੈ ਵੀ ਸਿੱਖਾਂ ਦਾ ਕਾਫੀ ਨੁਕਸਾਨ, ਇਹ 'ਚ ਕੋਈ ਦੋ ਰਾਏ ਨਹੀਂ ਵੀ ਨੁਕਸਾਨ ਨਹੀਂ ਹੋਇਆ, ਪਰ ਉਹਦੇ ਮੁਕਾਬਲੇ ਸਿੱਖਾਂ ਨੇ ਜਿੰਨੀ ਚੜ੍ਹਦੀ ਕਲਾ ਨਾਲ ਤੇ ਜਿੰਨੀ ਬਹਾਦਰੀ ਨਾਲ ਇਹ ਸਭ ਚੀਜ਼ ਦਾ ਮੁਕਾਬਲਾ ਕੀਤਾ, ਉਹਦੇ 'ਤੇ ਵੀ ਗੱਲਬਾਤ ਕਰਨੀ ਬਣਦੀ ਹੈ। ਉਸ ਤੋਂ ਪਹਿਲੇ ਇੱਕ ਅਗਲੀ ਗੱਲ ਹੈਗੀ ਆ ਕਿ ਸਿੱਖਾਂ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਸਿੱਖ ਕੀ ਸੋਚਦੇ ਸੀ ਤੇ ਦੂਸਰਾ ਜਿਹੜਾ ਸਿੱਖਾਂ ਦਾ ਗੈਰ ਸਿੱਖ ਬੰਦੇ ਸੀ, ਉਹਦੀ ਸੋਚ ਕੀ ਸੀ। ਉਹਦੇ ਬਾਰੇ ਇੱਕ ਛੋਟੀ ਜਿਹੀ ਘਟਨਾ ਹੈਗੀ ਆ ਜਿਹੜੀ ਸਾਨੂੰ ਭਾਈ ਦਲਜੀਤ ਸਿੰਘ ਉਹਨਾਂ ਨੇ ਸੁਣਾਈ ਸੀ। ਉਸ ਸਮੇਂ ਉਹ ਜੇਲ੍ਹ 'ਚ ਬੰਦ ਸੀ, ਉਹਨਾਂ ਨੇ ਸਾਨੂੰ ਇਹ ਘਟਨਾ ਦੱਸੀ। ਉਹ ਕਹਿੰਦੇ ਵੀ ਜੰਮੂ ਤੋਂ ਕੁਝ ਸਿੰਘ ਜਦੋਂ 6 ਜੂਨ 'ਤੇ ਦਰਬਾਰ ਸਾਹਿਬ 'ਤੇ ਹਮਲਾ, ਉਹਦੇ ਵਿਰੋਧ 'ਚ ਨੇ ਰੋਸ ਪ੍ਰਦਰਸ਼ਨ ਕੀਤਾ। ਉਹ ਜੇਲ੍ਹ 'ਚ ਬੰਦ ਸੀਗੇ ਤੇ ਉਹ ਜਦੋਂ ਸੰਗਰਾਂਦ ਦਾ ਮਹੀਨਾ, ਇਹਨਾਂ ਜੇਲ੍ਹ 'ਚ ਇੱਕ ਸਮਾਗਮ ਕੀਤਾ ਛੋਟਾ ਜਿਹਾ ਵੀ ਮਹਾਰਾਜ ਸ਼ੁਕਰਾਨੇ ਵਾਸਤੇ। ਉੱਥੇ ਸਭ ਨੇ ਸਿੰਘਾਂ ਨੇ ਜੇਲ੍ਹ 'ਚ ਛੋਟੀ ਮੋਟੀ ਆਪਦੀ ਜੋ ਇਤਿਹਾਸ ਦੀਆਂ ਗਾਥਾ ਸੁਣਾਈਆਂ ਵੀ ਸਿੱਖ ਇਹਦਾ ਬਦਲਾ ਲੈਣਗੇ ਜੋ ਹੋਊਗਾ। ਉਸ ਸਮੇਂ ਸਭ ਤੋਂ ਆਖਰ 'ਤੇ ਗਲਿਆਨੀ ਸਾਹਿਬ ਉਹਨਾਂ ਨੇ ਬੋਲਣਾ ਸੀਗਾ ਆਪਦੇ, ਜੋ ਜੰਮੂ ਕਸ਼ਮੀਰ ਦੇ ਨੇਤਾ ਸੀਗੇ, ਉਹ ਸਭ ਤੋਂ ਆਖਰ 'ਤੇ ਬੋਲੇ। ਉਹਨੇ ਸਟੇਜ 'ਤੇ ਆਣ ਕੇ ਸਿੱਖਾਂ ਨੂੰ ਆਖਿਆ ਵੀ ਦੇਖੋ, ਤੁਸੀਂ ਜੋ ਇੰਨੀਆਂ ਪਿੱਛੇ ਸਿੱਖਾਂ ਦੀ ਬਹਾਦਰੀ ਦੀਆਂ ਬਾਤਾਂ ਪਾਈਆਂ ਵੀ ਅਸੀਂ ਇਹਨੂੰ ਮਾਰਿਆ ਜਾਂ ਅਸੀਂ ਉਹ ਕਰਦੇ ਰਹੇ ਹਾਂ, ਉਹ ਬੀਤੇ ਸਮੇਂ ਦੀਆਂ ਗੱਲਾਂ। ਹੁਣ ਜੋ ਦੁਨੀਆ ਦੇ ਹਾਲਾਤ ਹੈ ਆ ਜਾਂ ਇੰਦਰਾ ਗਾਂਧੀ ਦਾ ਜਿੰਨਾ ਸੁਰੱਖਿਅਤ ਪਹਿਰਾ ਹੈ, ਜਿਸ ਤਰ੍ਹਾਂ ਦੀ ਉਸ ਦਾ ਔਰਾ ਹੈਗਾ ਔਰ ਜਿਸ ਤਰ੍ਹਾਂ ਦਾ ਹੁਣ ਹਿੰਦੁਸਤਾਨ ਦਾ ਹੈਗਾ ਸਭ ਕੁਛ ਹੈ, ਤੁਹਾਡੇ ਤੋਂ ਇੰਦਰਾ ਗਾਂਧੀ ਦਾ ਕੁਛ ਨਹੀਂ ਹੋਣਾ। ਵੀ ਠੀਕ ਆ, ਤੁਹਾਡੇ ਮਨ ਪਰਚਾਉਣ ਵਾਸਤੇ ਕੁਛ ਗੱਲਾਂ ਹੈਗੀਆਂ ਤੇ ਤੁਸੀਂ ਇਹਨਾਂ ਨੂੰ ਇੱਦਾਂ ਪ੍ਰਚਾਰ ਰਹੇ ਹੋ। ਤੋ ਸਿੱਖਾਂ ਦੀ ਇਸ ਗੱਲ ਨਾਲ ਥੋੜ੍ਹੀ ਜਿਹੀ ਗੱਲਬਾਤ ਵੀ ਹੋਈ, ਪਰ ਚਲੋ ਮਹਾਰਾਜ ਦੀ ਬਖਸ਼ਿਸ਼ ਹੋਈ। ਉਹ ਸਿੱਖਾਂ ਦਾ ਨਾਮ ਅਵਤਾਰ ਸਿੰਘ ਹੈ, ਉਹਨੂੰ ਹਜੇ ਵੀ ਜਦੋਂ ਅਸੀਂ ਉਹਨੂੰ ਮਿਲੇ, ਉਹਨੇ ਬਿਲਕੁਲ ਸਾਨੂੰ ਇਹ ਘਟਨਾ ਸੁਣਾਈ। ਜਦੋਂ ਉਹਨੇ ਸਾਨੂੰ ਸੁਣਾਈ, ਕਹਿੰਦਾ ਸਾਨੂੰ ਹਜੇ ਬਿਲਕੁਲ ਘਟਨਾ ਯਾਦ ਹੈ, ਜੇਲ੍ਹ 'ਚ ਅਸੀਂ ਬੈਠੇ, ਅਸੀਂ ਉਸ ਦਿਨ ਰਾਜਮਾਂਹ ਚੌਲ ਬਣਾਏ ਖਾ ਰਹੇ ਸੀ। ਕਹਿੰਦੇ ਸੁਬਾਹ ਦਾ ਸਮਾਂ ਸੀਗਾ ਤੋ ਅਸੀਂ ਚੌਲ ਖਾ ਰਹੇ ਸੀ ਤੇ ਗਲਿਆਨੀ ਸਾਹਿਬ ਹੋਣੀ ਸਾਡੀ ਬੈਰਕ ਵੱਲ ਨੂੰ ਭੱਜੇ ਆ ਰਹੇ। ਉਹਨਾਂ ਦੇ ਹੱਥ 'ਚ ਕਹਿੰਦੇ ਵੀ ਖੰਡ ਵਾਲਾ ਡੱਬਾ ਸੀਗਾ, ਉਹ ਡੱਬਾ ਫੜਿਆ ਇਸ ਤਰੀਕੇ ਨਾਲ ਖੰਡ ਥੋੜ੍ਹੀ ਸੜਕ ਕਿਰ ਵੀ ਰਹੀ ਸੀਗੀ। ਤੇ ਉਹ ਸਿੱਖਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਕਰ ਵਿਖਾਇਆ, ਤੁਹਾਨੂੰ ਵਧਾਈਆਂ ਹੋਣ। ਕਹਿੰਦੇ ਸਾਨੂੰ ਉਸ ਸਮੇਂ ਜਾਣਕਾਰੀ ਨਹੀਂ ਸੀ ਕੀ ਹਾਲਾਤ ਹੈਗੇ। ਚਲੋ ਕਹਿੰਦੇ ਜਦੋਂ ਗਲਿਆਨੀ ਸਾਹਿਬ ਬਹੁਤ ਰੌਲਾ ਪਾਉਂਦੇ ਆ ਰਹੇ ਸੀ ਸਾਡੇ ਵੱਲ, ਅਸੀਂ ਵੀ ਉੱਠ ਕੇ ਬਾਹਰ ਚਲੇ ਗਏ ਵੀ ਸ਼ਾਇਦ ਕੋਈ ਗੱਲ ਵੱਡੀ ਹੋਣੀ।
ਉਹਨਾਂ ਨੇ ਸਾਨੂੰ ਵਧਾਈਆਂ ਦਿੱਤੀਆਂ, ਕਹਿੰਦੇ ਮੂੰਹ ਮਿੱਠਾ ਕਰੋ ਤੁਸੀਂ। ਅਸੀਂ ਆਖਿਆ ਕਿਸ ਖੁਸ਼ੀ 'ਚ? ਉਹ ਕਹਿੰਦੇ ਵੀ ਜੋ ਤੁਸੀਂ ਗੱਲ ਕਹਿੰਦੇ ਸੀ ਜਾਂ ਜਿਹੜੇ ਇਤਿਹਾਸ ਦੀਆਂ ਬਾਤਾਂ ਪਾਉਂਦੇ ਸੀਗੇ, ਉਹ ਤੁਸੀਂ ਕਰ ਵਿਖਾਇਆ ਵੀ ਇੰਦਰਾ ਗਾਂਧੀ ਦਾ ਸੋਧਾ ਲੱਗ ਚੁੱਕਾ। ਕਹਿੰਦੇ ਵੀ ਸਿੱਖਾਂ ਨੇ ਆਖਿਆ ਅਸੀਂ ਬਹੁਤ ਖੁਸ਼ ਹੋਏ, ਅਸੀਂ ਜੈਕਾਰੇ ਲਾਏ। ਤੋਂ ਇਹ ਫਰਕ ਸੀਗਾ ਕਿ ਬੰਦੇ ਤੁਹਾਨੂੰ ਕਿਵੇਂ ਦੇਖਦੇ ਆ ਤੇ ਸਿੱਖਾਂ ਦੀ ਕਾਰਗੁਜ਼ਾਰੀ ਕਿਵੇਂ ਸੀ। ਇਵੇਂ ਦੀ ਇੱਕ ਉਦਾਹਰਨ ਹੋਰ ਹੈਗੀ ਆ, ਸਾਡੇ ਇੱਕ ਬਹੁਤ ਅਜੀਜ਼ ਹੈਗੇ ਆ ਅਜੀਤ ਸਿੰਘ ਬਾਰੀ ਹੋਣੀ, ਕਲਕੱਤੇ ਰਹਿੰਦੇ ਆ। ਉਹ ਅਗਸਤ ਮਹੀਨੇ 'ਚ, ਜੂਨ 84, ਨਵੰਬਰ 84 'ਚ, ਅਗਸਤ ਮਹੀਨੇ 'ਚ ਦਿੱਲੀ ਕਿਸੇ ਵਿਆਹ 'ਤੇ ਆਏ ਸੀਗੇ। ਲਗਭਗ ਉਹ ਗੈਰ ਸਿੱਖਾਂ ਦੀ ਵਿਆਹ ਸੀਗਾ। ਉੱਥੇ ਉਹਨਾਂ ਦਾ ਇੱਕ ਮਿੱਤਰ ਸੀਗਾ, ਉੱਥੇ ਗੱਲਬਾਤ ਚੱਲ ਗਈ ਜੂਨ 84 ਬਾਰੇ। ਤੋ ਅਜੀਤ ਸਿੰਘ ਬਾਰੀ ਹੋਣੀ ਵੀ ਉਦੋਂ ਜਵਾਨ ਸੀ, ਉਹਨਾਂ ਨੇ ਆਖਿਆ ਵੀ ਸਾਡੇ ਤੋਂ ਜੋ ਬਣਦਾ ਹੋਇਆ ਸਿੱਖ ਕਰਨਗੇ। ਤੇ ਉਹਨਾਂ ਦਾ ਇੱਕ ਮਿੱਤਰ ਸੀਗਾ ਵਿਵੇਕ ਧਵਨ, ਉਹਨੇ ਆਖਿਆ ਜੀ ਜੋ ਤੁਸੀਂ ਬਾਤਾਂ ਕਰ ਰਹੇ ਹੈ, ਇੱਦਾਂ ਨਹੀਂ ਹੋਣਾ ਵੀ ਉਹ ਸਮਾਂ ਨਿਕਲ ਗਿਆ, ਵੀ ਤੁਸੀਂ ਚਲੋ ਇਤਿਹਾਸ ਸੁਣਨ 'ਚ ਸੋਹਣਾ ਲੱਗਦਾ, ਪਰ ਇਤਿਹਾਸ ਕਹਿ ਦਿੰਦੇ ਵੀ ਆਪਦੇ ਆਪ ਨੂੰ ਦੁਹਰਾਉਂਦਾ, ਪਰ ਇੱਦਾਂ ਦੀ ਗੱਲ ਹੁੰਦੀ ਨਹੀਂ ਹੈ। ਚਲੋ ਉਹਨੇ ਬੜੇ ਆਪਣੇ ਅਜੀਤ ਸਿੰਘ ਬਾਰੀ ਉਹਨਾਂ ਨੇ ਬੜੇ ਜੁਰਤ ਨਾਲ ਆਖਿਆ ਵੀ ਇਤਿਹਾਸ ਦੁਹਰਾਊਗਾ, ਬਹੁਤਾ ਲੰਮਾ ਸਮਾਂ ਨਹੀਂ ਹੋਣਾ। ਉਹ ਕਹਿ ਕੇ ਜਿਹੜਾ ਵਿਵੇਕ ਹੋਣੀ ਸੀ ਉਹ ਜੀ ਇਸ ਦੁਨੀਆ, ਮਤਲਬ ਦੇਸ਼ ਤੋਂ ਬਾਹਰ ਚਲੇ ਗਏ ਕਿਸੇ ਹੋਰ ਦੂਸਰੇ ਦੇਸ਼ 'ਚ। ਤੋ ਮਹਾਰਾਜ ਦੀ ਕਿਰਪਾ ਹੋਈ, ਸਿੱਖਾਂ ਤੇ ਬਖਸ਼ਿਸ਼ ਹੋਈ, ਇੰਦਰਾ ਗਾਂਧੀ ਦਾ ਸੋਧਾ ਲੱਗਾ। ਤੋ ਵਿਵੇਕ ਸਾਹਿਬ ਉਹਨਾਂ ਨੇ ਚਿੱਠੀ ਲਿਖੀ ਹੈ ਅਜੀਤ ਸਿੰਘ ਬਾਰੀ ਨੂੰ, ਉਹ ਉਹਨਾਂ ਕੋਲ ਹਜੇ ਵੀ ਹੈਗੀ ਹੈ, ਵੀ ਕਹਿੰਦੇ ਵਾਕਈ ਜੋ ਤੁਸੀਂ ਕਹਿੰਦੇ ਸੀਗੇ ਸਿੱਖਾਂ ਨੂੰ ਕਰ ਵਿਖਾਇਆ ਹੈ। ਤੇ ਬਹੁਤ ਹਿੱਸਾ ਹੈ ਜਿਹੜਾ ਚੀਜ਼ ਨੂੰ ਇਸ ਤਰੀਕੇ ਸੋਚਦਾ ਸੀਗਾ। ਔਰ ਇਹਦੇ 'ਚ ਹੋਰ ਗੱਲ ਹੈਗੀ ਸੀ ਕਿ ਸਿੱਖਾਂ ਦੀ ਆਪ ਦੀ ਮਾਨਸਿਕਤਾ ਕਿਵੇਂ ਦੀ ਸੀ ਕਿ ਇੰਦਰਾ ਗਾਂਧੀ ਦਾ ਕੀ ਹੋਊਗਾ। ਬਿਹਾਰ ਝਾਰਖੰਡ 'ਚ ਇੱਕ ਜਗ੍ਹਾ ਹੈਗੀ ਸੰਡੇ ਬਾਜ਼ਾਰ ਕਰਕੇ, ਉਹ ਬਹੁਤਾ ਉੱਥੇ ਕੋਲੇ ਦਾ ਹੀ ਕੰਮ ਹੁੰਦਾ, ਕੋਲੇ ਦੀਆਂ ਖਾਨਾਂ ਹੈਗੀਆਂ ਜ਼ਿਆਦਾ। ਉੱਥੇ ਇੱਕ ਗੈਰ ਸਿੱਖ ਬੰਦਾ ਸਿੱਖ ਸਜਿਆ ਸੀ, ਉੱਥੋਂ ਦਾ ਸਥਾਨਕ ਸੀਗਾ। ਤੋ ਜਦੋਂ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤਾਂ ਉਹਨੇ ਸਿੱਖਾਂ ਨੂੰ ਆਖਣਾ ਸ਼ੁਰੂ ਕਰਤਾ ਵੀ ਜੋ ਹੁਣ ਸਮਾਂ ਹੈ, ਉਹ ਸਿੱਖਾਂ ਨੇ ਇੰਦਰਾ ਗਾਂਧੀ ਨੂੰ ਮਾਰ ਦੇਣਾ, ਉਸ ਤੋਂ ਬਾਅਦ ਜੋ ਇਹਦਾ ਬਾਅਦ 'ਚ ਸਿੱਖਾਂ 'ਤੇ ਹਮਲੇ ਹੋਣਗੇ ਜਾਂ ਸਿੱਖਾਂ ਦਾ ਵੀ ਨੁਕਸਾਨ, ਆਪਣੀ ਤਿਆਰੀ ਕਰਨੀ ਚਾਹੀਦੀ ਹੈ। ਤੋ ਜਿਹੜੇ ਆਮ ਸਿੱਖ ਸੀਗੇ ਉਹਨਾਂ ਨੇ ਉਹਦੀ ਗੱਲ ਨੂੰ ਬਹੁਤਾ ਅਸਰਦਾਰ ਲਿਆ ਨਹੀਂ ਹੈ ਵੀ ਜੋ ਗੱਲਾਂ ਕਰ ਰਹੇ ਇੱਦਾਂ ਨਹੀਂ ਹੋਣਾ। ਇਹ ਬਹੁਤ ਵੱਡੇ ਹਿੱਸੇ 'ਚ ਇਹ ਗੱਲ ਬਹੁਤ ਸਾਫ਼ ਸੀ ਕਿ ਸਿੱਖਾਂ ਨੇ ਇੰਦਰਾ ਗਾਂਧੀ ਨੂੰ ਮਾਰਨਾ। ਸਿੱਖਾਂ 'ਚ ਆਪ ਇਹ ਗੱਲ ਬਹੁਤ ਜ਼ਿਆਦਾ ਫੇਮਸ ਹੈਗੀ ਸੀ। ਇਹਦੇ ਬਾਰੇ ਮੈਂ ਤੁਹਾਨੂੰ ਛੋਟੀਆਂ ਛੋਟੀਆਂ ਗੱਲਾਂ, ਦੋ ਤਿੰਨ ਸਾਖੀ ਹੋਰ ਸੁਣਾਉਣਾ ਚਾਹੁੰਦਾ ਕਿ ਬੰਦੇ ਦੇਖਦੇ ਕਿਵੇਂ ਸੀ। ਜਬਲਪੁਰ ਤੋਂ ਸਰਦਾਰ ਪ੍ਰੀਤਮ ਸਿੰਘ ਹੋਣੀ ਹੈਗੇ, ਉਹ ਪ੍ਰੇਮ ਨਗਰ ਗੁਰਦੁਆਰਾ ਸਾਹਿਬ ਦੇ ਹੁਣ ਪ੍ਰਧਾਨ ਹੈਗੇ। ਜਦੋਂ ਅਸੀਂ ਉਹਨੂੰ ਮਿਲੇ ਸੀ, ਮਿਲਿਆਂ ਨੂੰ ਸਾਨੂੰ ਕਾਫੀ ਸਮਾਂ ਹੋ ਗਿਆ, ਉਦੋਂ ਕਾਫੀ ਬਜ਼ੁਰਗ ਸੀਗੇ। ਉਹਨਾਂ ਨੇ ਗੱਲ ਦੱਸੀ ਕਿ ਜਦੋਂ ਉਹ ਜਵਾਨ ਸੀਗੇ ਉਦੋਂ ਦਰਬਾਰ ਸਾਹਿਬ ਉਹ ਦਰਸ਼ਨ ਮੇਲੇ ਕਰਨ ਆਏ। ਦਰਬਾਰ ਸਾਹਿਬ ਜਦੋਂ ਉਹਨਾਂ ਨੇ ਦਰਸ਼ਨ ਮੇਲੇ ਕੀਤੇ, ਜਾਣ ਲੱਗੇ, ਸੰਤਾਂ ਦੇ ਉਦੋਂ ਦੀਵਾਨ ਲੱਗਦੇ ਹੁੰਦੇ ਸੀ। ਸੰਤ ਉਦੋਂ ਲੰਗਰ ਹਾਲ ਦੀ ਛੱਤ 'ਤੇ ਬੈਠੇ ਸੀਗੇ, ਤਾਂ ਸੰਤਾਂ ਦੇ ਦਰਸ਼ਨ ਕਰਨ ਚਲੇ ਗਏ। ਤਾਂ ਉਹਨਾਂ ਨੇ ਸੰਤਾਂ ਦੇ ਕਿਸੇ ਸਿੰਘ ਨੇ ਦੱਸਿਆ ਵੀ ਇਹ ਜਬਲਪੁਰ ਤੋਂ ਆਏ ਆ। ਤਾਂ ਸੰਤ ਉਹਨੂੰ ਆਖਿਆ ਵੀ ਤੁਸੀਂ ਸਾਨੂੰ ਮਿਲ ਕੇ ਜਾਇਓ। ਉਹ ਕਹਿੰਦੇ ਸੰਤਾਂ ਦੇ ਕਹਿਣ 'ਤੇ ਅਸੀਂ ਉੱਥੇ ਰੁਕ ਗਏ। ਤਾਂ ਸੰਤਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਕਿੱਥੋਂ? ਉਹ ਕਹਿੰਦੇ ਅਸੀਂ ਜਬਲਪੁਰ ਤੋਂ ਆਏ ਹਾਂ। ਵੀ ਕੀ ਕੰਮ ਕਾਰ ਦੇ ਕਾਰੋਬਾਰ ਬਾਰੇ ਦੱਸਿਆ। ਸੰਤਾਂ ਨੂੰ ਆਖਿਆ ਵੀ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਣਾ, ਤੁਹਾਨੂੰ ਇਸ ਦੀ ਕੋਈ ਤਿਆਰੀ ਕਰਨੀ ਚਾਹੀਦੀ ਹੈ।
ਤੋ ਹੋਰ ਵਾਰਤਾਲਾਪ ਹੋਈ। ਤੋ ਜਦੋਂ ਪ੍ਰੀਤਮ ਸਿੰਘ ਹੋਣੀ ਜਬਲਪੁਰ ਵਾਪਸ ਗਏ ਤਾਂ ਉਹਨਾਂ ਨੇ ਜਾ ਕੇ ਉੱਥੇ ਸੰਗਤ ਨੂੰ ਆਖਿਆ ਵੀ ਸਮਾਂ ਸੰਤਾਂ ਨੂੰ ਅਸੀਂ ਮਿਲ ਕੇ ਸਮਾਂ ਬਹੁਤ ਸਹੀ ਨਹੀਂ ਹੈਗਾ, ਵੀ ਆਪ ਨੂੰ ਤਿਆਰੀ ਕਰਨੀ ਚਾਹੀਦੀ ਹੈ। ਤੋ ਜੋ ਆਪਣੇ ਦੁਨਿਆਵੀ ਤਰੀਕੇ ਨਾਲ ਜਾਂ ਦੁਨਿਆਵੀ ਗਿਣਤੀਆਂ ਮਿਣਤੀਆਂ ਨਾਲ ਬੰਦੇ ਸੋਚਦੇ, ਉਹ ਕਹਿ ਰਹੇ ਵੀ ਇਹ ਬਿਲਕੁਲ, ਉਹਨਾਂ ਦੇ ਇਹ ਸ਼ਬਦ ਸੀ, ਇਹ ਪੰਜਾਬ ਤੋਂ ਸਾਧ ਨੂੰ ਮਿਲ ਕੇ ਆਇਆ ਹੈਗਾ, ਵੀ ਉਹ ਸਾਧ ਦੇ ਰੰਗ 'ਚ ਰੰਗਿਆ ਗਿਆ, ਉਹਨਾਂ ਦੀਆਂ ਗੱਲਾਂ ਕਰ ਰਿਹਾ। ਸੋ ਸਰਦਾਰ ਪ੍ਰੀਤਮ ਸਿੰਘ ਹੋਣੀ ਕਹਿੰਦੇ ਵੀ ਮੈਂ ਚਲੋ ਉਮਰ ਛੋਟੀ ਸੀਗੀ ਤੇ ਬਹੁਤਾ ਕਿਸੇ ਨੇ ਤਵੱਜੋ ਨਹੀਂ ਦਿੱਤਾ ਹੈ, ਪਰ ਆਪਦੀ ਤਿਆਰੀ ਵਾਸਤੇ ਉਹਨਾਂ ਨੇ ਜੋ ਬਣਦਾ ਸੀ ਉਹ ਕੀਤਾ ਹੈਗਾ। ਤੋ ਤੇ ਕਮਾਲ ਦੀ ਗੱਲ ਹੈ ਕਿ ਜਦੋਂ ਜਬਲਪੁਰ 'ਚ ਹਮਲੇ ਹੋਣੇ ਸ਼ੁਰੂ ਹੋਏ ਤਾਂ ਸਰਦਾਰ ਪ੍ਰੀਤਮ ਸਿੰਘ ਹੋਣੀ, ਉਹਨਾਂ ਦਾ ਇੱਕ ਮਿੱਤਰ ਜੀਪ ਚਲਾਉਂਦਾ ਸੀਗਾ ਜੀ। ਤੋ ਇੱਕ ਉਹਨਾਂ ਕੋਲ ਦੋ ਰਫਲਾਂ ਸੀਗੀਆਂ, ਇੱਕ ਬੰਦਾ ਰਫਲ ਲੋਡ ਕਰਕੇ ਦਿੰਦਾ ਸੀ, ਜੀਪ ਤੇ ਚਲਾ ਕੇ ਜਿੱਥੇ ਸਿੱਖਾਂ ਤੇ ਹਮਲੇ ਹੋ ਰਹੇ ਨੇ ਤੇ ਉੱਥੋਂ ਸਿੱਖ ਸੰਗਤ ਨੂੰ ਕੱਢ ਕੇ ਗੁਰਦੁਆਰਾ ਸਾਹਿਬ ਵਾਪਸ ਲੈ ਕੇ ਆਉਂਦੇ ਸੀ। ਤੋ ਜੋ ਸੰਤਾਂ ਦੇ ਬਚਨ ਸੀ, ਇਸ ਤਰ੍ਹਾਂ ਹੀ ਸਾਨੂੰ ਇੱਕ ਘਟਨਾ ਹਿਮਾਚਲ 'ਚ ਕਿਸੇ ਨੇ ਸੁਣਾਈ ਕਿ ਹਿਮਾਚਲ ਦੀ ਸੰਗਤ ਦਰਬਾਰ ਸਾਹਿਬ ਆਈ, ਉਹ ਸੰਤਾਂ ਨੂੰ ਮਿਲੀ, ਸੰਤਾਂ ਨੇ ਉਹਨੂੰ ਇਹ ਆਖਿਆ ਵੀ ਤੁਸੀਂ ਆਪਦੀ ਤਿਆਰੀ ਰੱਖੋ ਵੀ ਸਮਾਂ ਬਹੁਤ ਭਿਆਨਕ ਹੋਣ ਵਾਲਾ। ਕਹਿੰਦੇ ਉਹਨਾਂ ਨੇ ਸਾਨੂੰ ਦੱਸਿਆ ਉਹ ਖੇਤੀ ਕਰਦੇ ਹੁੰਦੇ, ਖੇਤੀ ਕਰਨ ਵਾਸਤੇ ਪਹਾੜਾਂ 'ਚ ਖੇਤੀ ਕਰਨ ਵਾਸਤੇ ਸਰਕਾਰ ਉਹਨਾਂ ਨੂੰ ਕੁਛ ਵਿਸਫੋਟਕ ਦਿੰਦੀ ਸੀ, ਜਿਹਨਾਂ ਪਹਾੜ ਤੋੜ ਕੇ ਉੱਥੇ ਖੇਤੀ ਕਰਨ ਜੋਗੀ ਜਗ੍ਹਾ ਬਣਾਉਂਦੇ। ਉਹ ਗਿਣਤੀ ਮਿਣਤੀ ਦੇ ਅਲਾਟ ਹੁੰਦੇ ਸੀ ਵੀ ਤੁਹਾਡਾ ਕਿੰਨਾ ਖੇਤ ਆ, ਵੀ ਇਹਨੂੰ ਕਿੰਨਾ ਉਡਾਉਣਾ, ਉਸ ਹਿਸਾਬ ਨਾਲ ਗਿਣਤੀ ਮਿਣਤੀ ਵਾਧੂ ਮਾਤਰਾ 'ਚ ਨਹੀਂ ਮਿਲਦੇ ਹੁੰਦੇ ਸੀ। ਪਰ ਉਹਨਾਂ ਨੇ ਸੰਤਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਡਾਇਨਾਮਾਈਟ ਦੇ ਕੁਛ ਹਿੱਸੇ ਕੁਛ ਆਂਢੀਆਂ ਗੁਆਂਢੀਆਂ ਤੋਂ ਵੀ ਲੈ ਲਏ, ਕੁਛ ਆਪ ਵੀ ਉਹਨਾਂ ਨੇ ਬਚਾ ਕੇ ਰੱਖ ਲਏ ਵੀ ਸੰਤਾਂ ਨੇ ਬਚਨ ਕੀਤਾ ਹੈ ਵੀ ਚਲੋ ਕੁਛ ਨਾ ਹੋਵੇ। ਤੋ ਜਦੋਂ ਨਵੰਬਰ 84 ਦੀ ਘਟਨਾਕ੍ਰਮ ਸ਼ੁਰੂ ਹੋਈ, ਅਗਰ ਤੁਸੀਂ ਹੁਣ ਵੀ ਉਹ ਜਗ੍ਹਾ ਜਾਓ ਤੇ ਉਹ ਸਿੱਖਾਂ ਦੇ ਉੱਥੇ ਆਪਦੇ ਹੀ 6-7 ਘਰ ਹੈਗੇ, ਮਤਲਬ ਆਪਦੇ ਸ਼ਰੀਕੇ ਕਬੀਲੇ 'ਚ ਉਹਨਾਂ 'ਚ ਕੋਈ ਵੱਖਰਾ ਨਹੀਂ ਹੈਗਾ। ਉਹ ਬਿਲਕੁਲ ਨੇ ਪਰ ਬਹੁਤ ਉਹਨਾਂ ਦੇ ਘਰ ਬਹੁਤ ਸੋਹਣੀ ਥਾਂ ਤੇ ਹੈਗੇ, ਇੱਕ ਸੜਕ ਲੰਘਦੀ ਹੈਗੀ, ਸੜਕ ਦੇ ਬਿਲਕੁਲ ਥੱਲੜੇ ਪਾਸੇ ਘਰ ਆ, ਉਹਦੇ ਸਾਹਮਣੇ ਇੱਕ ਨਹਿਰ ਵਗਦੀ ਆ, ਸਾਹਮਣੇ ਬਹੁਤ ਵੱਡਾ ਪਾਰਕ ਹੈ। ਤੋ ਜਦੋਂ ਨਵੰਬਰ 84 ਦਾ ਘਟਨਾਕ੍ਰਮ ਸ਼ੁਰੂ ਹੋਇਆ, ਸਾਰੇ ਆਪਣੇ ਚਾਚੇ ਤਾਏ ਸ਼ਰੀਕੇ ਕਬੀਲੇ ਲੋਕ ਇੱਕ ਘਰੇ ਇਕੱਠੇ ਹੋ ਕੇ ਡਾਇਨਾਮਾਈਟ ਕਰ ਲਿਆ, ਜੋ ਰਫਲਾਂ ਜੋ ਹਥਿਆਰ ਮੌਜੂਦ ਉਹਨਾਂ ਇਕੱਠਾ ਕਰ ਲਿਆ। ਉੱਥੇ ਭੀੜ ਹਮਲਾ ਕਰਨ ਆਉਂਦੀ ਰਹੀ। ਇਹ ਹਿਮਾਚਲ ਦੇ ਸੁੰਦਰ ਨਗਰ ਦੇ ਇੱਕ ਪਿੰਡ ਦੀ ਘਟਨਾ ਹੈ। ਉਹ ਭੀੜ ਹਮਲਾ ਕਰਨ ਆਉਂਦੀ ਸੀ, ਉਧਰੋਂ ਰੌਲਾ ਪਾਉਂਦੀ ਤੁਹਾਨੂੰ ਮਾਰ ਦਾਂਗੇ, ਇੱਧਰੋਂ ਇਹਨੇ ਡਾਇਨਾਮਾਈਟ ਬਲਾਸਟ ਕਰਕੇ ਦੱਸਿਆ ਵੀ ਜੇ ਤੁਸੀਂ ਸਾਡੇ ਵਾਲੇ ਪਾਸੇ ਆਏ ਅਸੀਂ ਕੋਈ ਵੀ ਹਿੱਸਾ ਵਾਪਸ ਨਹੀਂ ਜਾਣ ਦੇਣਾ। ਤੋ ਮਾਲਕ ਵਾਹਿਗੁਰੂ ਕਿਰਪਾ ਹੋਈ, ਉਹ ਕਹਿੰਦੇ ਵੀ ਸੰਤਾਂ ਦੇ ਬਚਨਾਂ ਨਾਲ ਇੰਨਾ ਪ੍ਰਭਾਵ ਹੋਇਆ ਕਿ ਉਹਨਾਂ ਦੇ ਕਰਕੇ ਅਸੀਂ ਤਿਆਰੀ ਰੱਖੀ, ਸਾਡੇ ਕੋਲ ਅਸਲਾ ਵੀ ਕਾਫੀ ਜ਼ਿਆਦਾ ਸੀਗਾ। ਭੀੜ 3 ਦਿਨ ਕੋਸ਼ਿਸ਼ ਕਰਦੀ ਰਹੀ, ਪਰ ਭੀੜ 'ਚੋਂ ਕੋਈ ਵੀ ਐਸਾ ਬੰਦਾ ਨਹੀਂ ਹੈਗਾ ਸੀ ਵੀ ਜਿਹੜਾ ਉਹ ਨਦੀ ਪਾਰ ਕਰਕੇ ਇਹਨਾਂ ਦੇ ਘਰਾਂ ਵਾਲੇ ਪਾਸੇ ਆ ਸਕੇ। ਠੀਕ ਹੈ, ਜਿੱਦਾਂ ਵੀਰ ਜੀ ਨੇ ਕਿਹਾ ਕਿ ਉਹਦੇ ਬਾਰੇ ਇਨਸਾਫ ਦੀ ਗੱਲ ਹੁੰਦੀ ਆ ਜੀ, ਇਨਸਾਫ ਨਹੀਂ ਹੈਗਾ, ਜਾਂ ਉਹ ਹਿੱਸਾ ਹੈ ਕਿਉਂਕਿ ਸਰਕਾਰਾਂ ਦਾ ਇਨਸਾਫ ਦੇਣ ਦਾ ਆਪਦਾ ਤਰੀਕਾ ਹੁੰਦਾ, ਪਰ ਉੱਥੇ ਇੱਕ ਹਿੱਸਾ ਸਦਾ ਯਾਦ ਰੱਖਣਾ ਚਾਹੀਦਾ, ਸਿੱਖਾਂ ਨੇ ਆਪ ਦਾ ਇਨਸਾਫ ਆਪ ਕੀਤਾ ਹੈਗਾ। ਦਿੱਲੀ 'ਚ ਨਵੰਬਰ 84 ਤੋਂ ਬਾਅਦ ਜਿਹੜਾ ਸਿੱਖਾਂ ਨੇ ਸਭ ਤੋਂ ਵੱਡਾ ਹਮਲਾ ਕੀਤਾ ਸੀ, ਉਹ ਉੱਥੇ ਜਿਹੜੇ ਟਰਾਂਸਫਾਰਮਰ ਬਲਾਸਟ ਹੋਏ, ਬਹੁਤ ਵੱਡੇ ਬਲਾਸਟ ਹੋਏ। ਇੱਕ ਵਾਰੀ ਦਿੱਲੀ ਬਿਲਕੁਲ ਰੋਕ ਦਿੱਤੀ ਗਈ ਸੀ। ਉਸ ਤੋਂ ਬਾਅਦ 'ਚ ਅਰਜਨ ਦਾਸ, ਲਲਿਤ ਮਾਖਨ, ਉਹਨਾਂ ਬਾਰੇ ਤਾਂ ਚਲੋ ਸਭ ਹੀ ਜਾਣਦੇ ਵੀ ਕੀ ਹੋਇਆ। ਉਹ ਹਿੱਸਾ ਬਣਦਾ। ਸਿੱਖਾਂ ਨੇ ਬਾਕੀ ਥਾਵਾਂ ਤੇ ਵੀ ਜੋ ਬਣਦਾ ਹੈਗਾ ਸੀਗਾ ਉਸ ਤਰ੍ਹਾਂ ਦਾ ਇਨਸਾਫ ਕੀਤਾ।
ਬਹੁਤ ਹੀ ਇਤਿਹਾਸ
ਹਾਂਜੀ, ਲਲਿਤ ਮਾਖਨ ਉਸ ਸਮੇਂ ਸਭ ਤੋਂ, ਅਰਜਨ ਦਾਸ, ਲਲਿਤ ਮਾਖਨ ਜਿਹੜੇ ਸਭ ਤੋਂ ਵੱਡੇ ਸੀ, ਜਿਹੜਾ ਆਪਣੇ ਹੁਣ ਦੀ ਸੱਜਣ ਸਿੰਘ ਦੀ, ਸੱਜਣ ਕੁਮਾਰ ਜੋ ਵੀ ਇਹਦਾ ਨਾਂ ਹੈਗਾ ਜਾਂ ਟੈਟਲਰ ਦੀ ਗੱਲ ਹੁੰਦੀ ਆ, ਇਹ ਬਹੁਤ ਛੋਟੇ ਹਿੱਸੇ 'ਚ ਬੰਦੇ ਹੁੰਦੇ। ਸਭ ਤੋਂ ਵੱਡੇ ਹਿੱਸੇ 'ਚ ਜਿਨ੍ਹਾਂ ਨੇ ਸਾਰਾ ਕੁਛ ਆਰਗੇਨਾਈਜ਼ ਕੀਤਾ, ਪਲਾਨ ਕੀਤਾ, ਇਹਨਾਂ 'ਚ ਇਹ ਸੀ ਅਰਜਨ ਦਾਸ ਤੇ ਇਹ ਲਲਿਤ ਮਾਖਨ ਹੋਣੀ। ਤੋ ਸਿੱਖਾਂ ਨੇ, ਭਾਈ ਸੁੱਖੇ ਜਿੰਦੇ ਹੋਣੀ, ਭਾਈ ਦਲਜੀਤ ਸਿੰਘ ਹੁਣਾਂ ਨੇ, ਉਹਨਾਂ ਨੇ ਬਣਦਾ ਇਨਸਾਫ ਉਹਦੇ ਨਾਲ ਕੀਤਾ। ਉਹ ਇੱਕ ਆਪਦੀ ਹਿਸਟਰੀ, ਜਦੋਂ ਇਨਸਾਫ ਦੀ ਗੱਲ ਕਰਦੇ ਹਾਂ, ਕਾਨਪੁਰ 'ਚ ਵੀ ਜਿਹੜਾ ਸਭ ਤੋਂ ਵੱਡਾ ਹਿੱਸਾ ਬੰਦਾ ਹੈਗਾ ਸੀਗਾ, ਉਹਨਾਂ ਸਿੱਖਾਂ ਨੇ ਆਪਦਾ ਬਣਦਾ ਇਨਸਾਫ ਕੀਤਾ। ਬੋਕਾਰੋ ਦੀ ਗੱਲ ਕੀਤੀ ਹੈਗੀ, ਬੋਕਾਰੋ 'ਚ ਵੀ ਸਿੱਖਾਂ ਦੇ ਗੁਰੂ ਨਾਨਕ ਮਹੱਲੇ ਦੀ ਇੱਕ ਸਾਖੀ ਹੈਗੀ ਆ। ਮੈਂ ਇੱਕ ਦੋ ਸਟੇਜਾਂ 'ਤੇ ਅੱਗੇ ਵੀ ਗੱਲ ਆਖੀ ਸੀ, ਪਰ ਉਹ ਬੋਕਾਰੋ ਦੀ ਗੱਲ ਚੱਲੀ, ਮੈਂ ਦੱਸ ਦੇਵਾਂ ਕਿ ਹਾਲਾਤ ਕਿੰਨਾ ਕੁ ਫਰਕ ਪਾਉਂਦੇ ਹੈਗੇ। ਬੋਕਾਰੋ 'ਚ ਬਾਰੇ ਜਿਹੜਾ ਸਰਕਾਰੀ ਰਿਕਾਰਡ ਹੈਗਾ, ਉਹ 91 ਸਿੱਖਾਂ ਦੀਆਂ, ਇੱਕੋ ਜਗ੍ਹਾ 'ਤੇ ਹੀ ਸਿੱਖਾਂ ਦੇ 91 ਸਰੀਰਾਂ ਦੇ ਸੰਸਕਾਰ ਹੋਏ ਆ। ਉਹਦੇ 'ਚ ਇਹ ਗਿਣਤੀ ਵੱਧ ਹੈਗੀ ਹੈ ਕਿਉਂਕਿ 2 ਵਜੇ ਤੱਕ ਸਿੱਖਾਂ ਦਾ ਉੱਥੇ ਪੂਰਾ ਸ਼ਿਕਾਰ ਖੇਡਿਆ ਗਿਆ, ਉਹਨਾਂ ਨੂੰ ਮਾਰਿਆ ਗਿਆ, ਕਤਲ ਕੀਤਾ ਗਿਆ, ਜੋ ਘਟਨਾਕ੍ਰਮ ਚੱਲਦਾ ਸੀ। ਉਸ ਤੋਂ ਬਾਅਦ 'ਚ 2 ਵਜੇ ਤੋਂ ਬਾਅਦ ਬੰਦੇ ਸਰਕਾਰੀ ਗੱਡੀਆਂ 'ਚ ਆਉਂਦੇ ਆ, ਸਿੱਖਾਂ ਦੀਆਂ ਲਾਸ਼ਾਂ ਚੱਕ ਕੇ ਲੈ ਜਾਂਦੇ ਜਾਂ ਉਸ ਤਰ੍ਹਾਂ ਉਹਨਾਂ ਨੂੰ ਬਿਲਕੁਲ ਸਾੜ ਦਿੰਦੇ ਕਿ ਸਬੂਤ ਨਾ ਮਿਲੇ। ਉਸ ਤੋਂ ਬਾਅਦ ਵੀ 91 ਲਾਸ਼ਾਂ ਬਚ ਜਾਂਦੀਆਂ, ਜਿਨ੍ਹਾਂ ਦਾ ਸ਼ਾਮ ਨੂੰ ਇੱਕੋ ਥਾਂ ਸੰਸਕਾਰ ਕੀਤਾ ਜਾਂਦਾ। ਉਹ ਕਿੰਨਾ ਵੱਡਾ ਹਮਲਾ ਹੋਊ, ਉਹਦੀ ਵਿਆਪਕਤਾ ਜਾਂ ਕਿੰਨੀ ਕਰੂਰਤਾ 'ਚ ਹੋਊ, ਉਹਦੇ ਬਿਆਨ ਕਰਨ ਦੀ ਲੋੜ ਨਹੀਂ। ਪਰ ਉੱਥੇ ਸਿੱਖਾਂ ਨੇ ਜੋ ਆਪਦੀ ਉੱਥੇ ਇੱਕ ਦਿਖਾਈ ਹੈਗੀ, ਉਹਦੇ ਬਾਰੇ ਇੱਕ ਨਿੱਕੀ ਜਿਹੀ ਸਾਖੀ ਹੈਗੀ, ਮੈਂ ਤੁਹਾਨੂੰ ਸੁਣਾ ਦਿੰਦਾ ਕਿ ਉੱਥੇ ਗੁਰੂ ਨਾਨਕ ਮਹੱਲਾ ਕਰਕੇ ਇੱਕ ਜਗ੍ਹਾ ਹੈ, ਉੱਥੇ ਸਿੱਖਾਂ ਦੇ ਕੋਈ 50-60 ਘਰ ਆ। ਉਹ ਆਰਥਿਕ ਪੱਖੋਂ ਦੇਖਿਆ ਜਾਵੇ ਤਾਂ ਕਿ ਬਹੁਤੇ ਮਾਲਾ ਮਾਲ ਬੰਦੇ ਨਹੀਂ ਹੈ ਸੀ, ਮਾਲਕ ਦੀ ਰੋਟੀ ਰੋਟੀ ਸੀ, ਚੜ੍ਹਦੀ ਕਲਾ ਵਾਲੇ ਬੰਦੇ। ਤੋ ਦਸ਼ਮੇਸ਼ ਨਗਰ ਜਾਂ ਦਸ਼ਮੇਸ਼ ਕਲੋਨੀ ਕਹਿੰਦੇ, ਜਿੱਥੇ ਸਿੱਖਾਂ ਦਾ ਸਭ ਤੋਂ ਵੱਧ ਨੁਕਸਾਨ ਹੋਇਆ ਬੋਕਾਰੋ। ਉਸ ਤੋਂ ਉਸ ਪਾਸੇ ਜਦੋਂ ਭੀੜ ਬਿਲਕੁਲ ਹਮਲਾ ਕਰਨ ਆ ਰਹੀ ਹੈ, ਗੁਰੂ ਨਾਨਕ ਮਹੱਲੇ 'ਚ ਆ ਰਹੀ ਹੈਗੀ ਹੈ, ਗੁਰੂ ਨਾਨਕ ਨਗਰ ਜਾਂ ਗੁਰੂ ਨਾਨਕ ਮਹੱਲੇ 'ਚ ਬਿਲਕੁਲ ਭੀੜ, ਬਿਲਕੁਲ ਜਿਹਨੂੰ ਕਹਿੰਦੇ ਆਪਾਂ ਭੂਤਰੀ ਹੋਈ ਭੀੜ ਕਹਿ ਸਕਦੇ ਹਾਂ ਕਿ ਬਿਲਕੁਲ ਪਿੱਛੇ ਇੰਨਾ ਨੁਕਸਾਨ ਕਰਕੇ ਆ ਰਹੀ। ਜਦੋਂ ਗੁਰੂ ਨਾਨਕ ਮਹੱਲੇ 'ਚ ਆਈ, ਆਉਣ ਸਾਰ ਪਹਿਲਾਂ ਨੇ ਇੱਕ ਸਿੱਖ ਆਪਦੇ ਸਾਈਕਲ 'ਤੇ ਆਪਦੀ ਡਿਊਟੀ ਵਾਸਤੇ ਜਾ ਰਿਹਾ, ਸਭ ਤੋਂ ਪਹਿਲਾਂ ਉਹਨੂੰ ਫੜ ਕੇ ਉਹਨੂੰ ਕਤਲ ਕਰਕੇ ਉਹਨੇ ਗੁਰਦੁਆਰਾ ਸਾਹਿਬ ਇੱਕ ਖੂਹ ਸੀਗਾ ਉੱਥੇ ਉਹਨੂੰ ਉਹਦੇ ਖੂਹ 'ਚ ਉਹਦੀ ਲਾਸ਼ ਸੁੱਟ ਦਿੱਤੀ। ਤੋ ਬਿਲਕੁਲ ਹਫੜਾ ਦਫੜੀ ਮੱਚ ਗਈ, ਸਭ ਲੋਕ ਆਪਦੀ ਬਚਾਅ 'ਚ, ਕੋਈ ਉੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ। ਉਹ ਹੋ ਹੀ ਰਿਹਾ ਸੀਗਾ ਕਿਉਂਕਿ ਹਮਲਾ ਇੰਨਾ ਵੱਡਾ ਸੀ, ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਜਦੋਂ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ ਸੀ ਤਾਂ ਇੱਕ ਭੀੜ 'ਚ ਇੱਕ ਬੰਦੇ ਨੇ ਮਹਾਰਾਜ ਦੇ ਤਖਤ ਤੋਂ ਮਹਾਰਾਜ ਦਾ ਸਰੂਪ ਚੱਕ ਲਿਆ। ਮਹਾਰਾਜ ਦੇ ਤਖਤ ਤੋਂ ਸਰੂਪ ਚੱਕ ਕੇ ਉਹ ਸੜਕ ਵਾਲੇ ਪਾਸੇ ਨੂੰ ਲਿਜਾ ਰਿਹਾ ਸੀ। ਜਦੋਂ ਸੜਕ ਵਾਲੇ ਪਾਸੇ ਲਿਜਾ ਕੇ, ਕਿਉਂਕਿ ਭੀੜ ਦੀ ਬਿਰਤੀ ਸੀ ਵੀ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ, ਤਾਂ ਉਹਨਾਂ ਦੀ ਬੇਅਦਬੀ ਕਰਨ ਦੀ ਮਨਸ਼ਾ ਸੀ। ਜਦੋਂ ਸਾਰਾ ਕੁਛ ਹੋ ਰਿਹਾ ਸੀ, ਇੱਕ ਸਿੱਖ ਸੀ, ਉਹਨਾਂ ਗਰੀਬ ਸਿੰਘ ਸੀ, ਉਹ ਬਿਲਕੁਲ ਆਪਦੇ ਲੁਕਿਆ ਹੋਇਆ ਸੀ, ਆਪਦੀ ਜਾਨ ਬਚਾਉਣਾ। ਪਰ ਜਦੋਂ ਉਹਨੇ ਦੇਖਿਆ ਕਿ ਮਹਾਰਾਜ ਦੇ ਤਖਤ ਤੋਂ, ਮਹਾਰਾਜ ਦੇ ਸਰੂਪ ਨੂੰ ਤਖਤ ਤੋਂ ਚੱਕ ਕੇ ਭੀੜ ਲਿਜਾ ਰਿਹਾ, ਭੀੜ ਵਾਲੇ ਬੇਅਦਬੀ ਕਰਨ ਵਾਸਤੇ, ਤੋ ਮਹਾਰਾਜ ਨੇ ਐਸੀ ਬਲ ਉੱਦਮ ਬਖਸ਼ਿਆ ਹੈਗਾ ਕਿ ਗਰੀਬ ਸਿੰਘ ਆਪਣੇ ਜੋ ਉਹਦੇ ਗਾਤਰੇ ਸ਼੍ਰੀ ਸਾਹਿਬ ਸੀਗੀ, ਉਹ ਉਹਨੇ ਬਾਹਰ ਕੱਢ ਕੇ ਉਹ ਬੰਦੇ ਦੇ ਪਿੱਛੇ ਭੱਜ ਪਿਆ। ਉਹ ਭੀੜ ਦੀ ਗਿਣਤੀ ਅਣਕਿਆਸੀ ਸੀ, ਉਹਨੂੰ ਤੁਸੀਂ 500 ਕਹਿ ਲਓ, 1000 ਕਹਿ ਲਓ, 2000 ਕਹਿ ਲਓ, ਉਹਦੀ ਗਿਣਤੀ ਅਣਕਿਆਸੀ ਸੀ।
ਤੋ ਭੀੜ ਵਾਲੇ ਭੱਜ, ਉਹਨੂੰ ਦੇਖ ਕੇ ਦੋ ਸਿੱਖ ਉਹਦੇ ਨਾਲ ਹੋਰ ਜੁੜ ਗਏ। ਉਹਨਾਂ ਨੇ ਭੀੜ ਦੇ ਵਿੱਚ ਜਾ ਕੇ ਉਸ ਬੰਦੇ ਨੂੰ ਜ਼ਖਮੀ ਕੀਤਾ। ਕੁਛ ਹਿੱਸਾ ਕਹਿ ਰਿਹਾ ਵੀ ਉਹ ਮਾਰ ਵੀ ਬੁਲਾਇਆ ਗਿਆ, ਪਰ ਜ਼ਖਮੀ ਬਹੁਤ ਸਖਤ ਹੋਇਆ। ਉਹ ਤੋਂ ਮਹਾਰਾਜ ਦਾ ਸਰੂਪ ਵਾਪਸ ਲਿਆ। ਉਹਨਾਂ ਦੀ ਦਲੇਰੀ ਦੇਖ ਕੇ ਬਾਕੀ ਵੀ ਸੰਗਤ, ਬੱਚੇ, ਬੀਬੀਆਂ ਜੋ ਸੀ, ਉਹ ਬਿਲਕੁਲ ਮਹਾਰਾਜ ਦੇ ਬਖਸ਼ੇ ਹੋਏ ਅਨੁਸਾਰ ਉਹ ਆਪਦੇ ਅਸਲੀ ਰੂਪ 'ਚ ਆਏ। ਉਹਨਾਂ ਨੇ ਭੀੜ ਉੱਥੋਂ ਭਜਾਈ। ਉਹ 3 ਦਿਨ ਲਗਾਤਾਰ ਭੀੜ ਉੱਥੇ ਹਮਲਾ ਕਰਨ ਆਉਂਦੀ ਰਹੀ ਔਰ ਸਿੱਖਾਂ ਨੇ ਉਸ ਕਲੋਨੀ 'ਚ ਭੀੜ ਨੂੰ ਵੜਨ ਨਹੀਂ ਦਿੱਤਾ। ਸਿੱਖਾਂ ਦੇ ਘਰਾਂ ਦੀ ਗਿਣਤੀ 50 ਤੋਂ ਜ਼ਿਆਦਾ ਨਹੀਂ ਸੀ। ਔਰ 3 ਦਿਨ ਬਾਅਦ ਉੱਥੇ ਮਤਲਬ ਬੋਕਾਰੋ 'ਚ ਥਾਂ ਥਾਂ 'ਤੇ ਕੈਂਪ ਲੱਗੇ ਸੀ। ਭੀੜ, ਫੌਜ ਜਾਂ ਪੁਲਿਸ ਆਣ ਕੇ ਉਹਨਾਂ ਨੂੰ ਕੈਂਪਾਂ 'ਚ ਲੈ ਕੇ ਗਈ ਸੀ। ਉਸ ਤੋਂ ਬਾਅਦ ਉਹ ਘਰ ਬਾਰ ਲੁੱਟੇ ਗਏ। ਇੱਕ ਇਹ ਹਿੱਸਾ ਵੀ ਹੈ ਜਿਹਦੀਆਂ ਮਤਲਬ ਨੁਕਸਾਨ ਦੀਆਂ ਬਾਤਾਂ ਆਪਣੇ ਬਹੁਤ ਜ਼ਿਆਦੀਆਂ ਹੁੰਦੀਆਂ, ਪਰ ਨੁਕਸਾਨ ਬਾਰੇ ਜਿੰਨਾ ਕੁ ਸਾਨੂੰ ਸਮਝ ਲੱਗੀ ਹੈ ਵੀ ਨੁਕਸਾਨ ਸਿਰਫ ਉਸ ਥਾਂ 'ਤੇ ਜ਼ਿਆਦਾ ਹੈ ਜਿੱਥੇ ਬਿਲਕੁਲ ਅਣਕਿਆਸਿਆ ਸੀ, ਵੀ ਮਤਲਬ ਪਤਾ ਨਹੀਂ ਲੱਗਾ ਬੰਦਿਆਂ ਨੂੰ ਵੀ ਬੰਦੇ ਇੱਕਦਮ ਆ ਗਏ ਜਾਂ ਉਨੀ ਤਿਆਰੀ ਨਹੀਂ ਹੈ ਸੀ। ਜਿੱਥੇ ਵੀ ਸਿੱਖਾਂ ਨੂੰ ਸੰਭਲਣ ਦਾ ਮੌਕਾ ਮਿਲਿਆ, ਉੱਥੇ ਸਿੱਖਾਂ ਨੇ ਉਹ ਕੀਤਾ ਹੈ। ਦੂਸਰੀ ਗੱਲ ਵੀ ਜਿਵੇਂ ਵੀਰ ਜੀ ਹੋਣੀ ਕਹਿ ਰਹੇ ਸੀ ਵੀ ਉਹ ਪਲਾਨ ਸੀਗਾ, ਜਿਸ ਤਰੀਕੇ ਨਾਲ ਵੀ ਹੋਣਾ ਸੀ, ਉਹਦੇ ਬਾਰੇ ਮੈਂ ਦੋ ਤਿੰਨ ਗੱਲਾਂ ਤੁਹਾਨੂੰ ਬਿਲਕੁਲ ਸਾਫ਼ ਕਰ ਦਵਾਂ ਪਲੈਨਿੰਗ ਬਾਰੇ। ਨਵੰਬਰ 84 ਤੋਂ ਪਹਿਲਾਂ, ਸ਼ਾਇਦ ਫਰਵਰੀ ਮਹੀਨੇ ਦੀ 20 ਜਾਂ 21 ਤਰੀਕ, 19 ਤਰੀਕ, ਮਾਫ਼ ਕਰਨਾ, 19 ਜਾਂ 21 ਤਰੀਕ ਸੀਗੀ, ਹਰਿਆਣੇ ਦੇ ਚਾਰ ਥਾਵਾਂ 'ਤੇ ਸਿੱਖਾਂ 'ਤੇ ਹਮਲੇ ਹੁੰਦੇ, ਪਾਣੀਪਤ, ਕੈਥਲ, ਜੀਂਦ, ਇਸ ਇਲਾਕੇ 'ਚ। ਉਹਨਾਂ ਦਾ ਪੈਟਰਨ ਬਿਲਕੁਲ ਨਵੰਬਰ 84 ਨਾਲ ਦਾ ਸੀ। ਉਹੀ ਜਿਹੜਾ ਜ਼ਹਿਰੀਲਾ, ਜਿਹੜਾ ਜਲਣ ਵਾਲਾ ਪਦਾਰਥ, ਚਿੱਟਾ ਪਾਊਡਰ ਜਿਹਨੂੰ ਕਹਿ ਦਿੰਦੇ ਸੀ, ਉਹ ਵਰਤਿਆ ਗਿਆ। ਪੁਲਿਸ ਨੇ ਸਿੱਖਾਂ ਨੂੰ ਘਰਾਂ 'ਚ ਰੋਕਿਆ। ਪਾਣੀਪਤ 'ਚ ਉਸ ਸਮੇਂ ਅੱਠ ਸਿੱਖ ਕਤਲ ਹੋਏ, ਗੁਰਦੁਆਰਾ ਸਾਹਿਬ 'ਤੇ ਹਮਲੇ ਹੋਏ। ਉਹ ਸਾਰਾ ਪੈਟਰਨ ਉਹ ਜੋ ਨਵੰਬਰ 84 'ਚ ਦੁਹਰਾਇਆ ਗਿਆ। ਵੀਰ ਹੋਣੀ ਦੱਸ ਰਹੇ, ਜਿਵੇਂ ਜੰਮੂ ਤੋਂ ਹੈਗੇ, ਉਹਨੂੰ ਮੈਨੂੰ ਤੋਂ ਬਿਹਤਰ ਪਤਾ ਹੋਣਾ ਕਿ ਇਹ ਫਰਵਰੀ 1984 ਤੋਂ ਸ਼ੁਰੂ ਹੋਏ ਸਿੱਖਾਂ 'ਤੇ ਸਿੱਧੇ ਹਮਲੇ ਹੋਣੇ। ਉਹਦਾ ਆਖਰਲਾ ਹਿੱਸਾ ਜਿਹੜਾ ਜਾ ਕੇ ਸਮਾਪਤ ਹੋਇਆ, ਉਹ ਜੰਮੂ 'ਚ ਇਹਨਾਂ ਦੇ ਸ਼ਹਿਰ ਹੀ ਹੋਇਆ। ਜਦੋਂ ਨਗਰ ਕੀਰਤਨ 'ਤੇ 1999 'ਚ ਹਮਲਾ ਹੋਇਆ, ਉੱਥੇ 15 ਸਿੱਖ ਮਰੇ। ਉਹ ਸਾਰਾ ਬਾਕੀ ਉਹਨਾਂ 'ਚ 86 'ਚ ਹਮਲੇ ਹੋਏ ਸਿੱਖਾਂ 'ਤੇ, 87 'ਚ ਹੋਏ। 86 'ਚ ਸਭ ਤੋਂ ਜ਼ਿਆਦਾ ਜਾਣਦੇ ਨਾਨਕ ਝੀਰੇ ਨੂੰ ਆਪਾਂ ਬਿਦਰ ਕਹਿ ਦਿੰਦੇ, ਉੱਥੇ ਹਮਲੇ ਹੋਏ, ਰਿਸ਼ੀਕੇਸ਼ ਹਮਲੇ ਹੋਏ, ਮਨਾਲੀ ਹਮਲੇ ਹੋਏ, 87 'ਚ ਹਮਲੇ ਹੋਏ। ਬਹੁਤ ਥਾਵਾਂ 'ਤੇ 87 ਵਾਲੇ ਦੁਬਾਰਾ ਤੋਂ ਕਰਨ ਦੀ ਕੋਸ਼ਿਸ਼, 84 ਨੂੰ ਦੁਬਾਰਾ ਤੋਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਇੱਕ ਗੱਲ ਹੋਰ ਸਾਫ਼ ਕਰ ਦਵਾਂ, ਜਿਹੜੇ ਥਾਵਾਂ 'ਤੇ 84 'ਚ ਹਮਲੇ ਹਰਿਆਣੇ 'ਚ ਜਦੋਂ ਪੈਟਰਨ ਸੈੱਟ ਹੋਇਆ, ਚਾਰ ਜ਼ਿਲ੍ਹਿਆਂ 'ਚ 84 'ਚ ਹਮਲਾ ਨਹੀਂ ਹੋਇਆ, ਕਿਉਂਕਿ ਉੱਥੇ ਸਿੱਖਾਂ ਨੂੰ ਪਤਾ ਸੀ ਕੀ ਹੋ ਰਿਹਾ, ਉਹਦੀ ਤਿਆਰੀ ਸੀਗੀ। ਪਰ ਸਿੱਖਾਂ ਕੁਛ ਜ਼ਿਲ੍ਹੇ ਬਚ ਗਏ, ਜਿਵੇਂ ਸਰਸਾ, ਹਿਸਾਰ, ਇਹ ਹਿੱਸੇ 84 'ਚ ਵੀ ਹਮਲਾ ਨਹੀਂ ਹੋਇਆ ਸੀਗਾ, ਪਰ ਇੱਥੇ 87 'ਚ ਹੋਏ ਹਨ। ਤੋ ਇਹ ਹਮਲੇ ਮਤਲਬ ਹੁਣ ਜਿਹੜੇ ਸਿੱਧੇ ਹਮਲੇ ਤਾਂ ਸਿੱਧੇ ਰੂਪ 'ਚ ਤਾਂ ਚਲ ਸਿੱਖਾਂ ਨਾਲ ਸਦਾ ਹੀ ਚੱਲ ਰਿਹਾ ਹੈਗਾ। ਜਿਹੜੇ ਸਿੱਧੇ ਹਮਲੇ ਹੋਏ ਆ ਕਿ ਜਿਹੜੀਆਂ ਜਗ੍ਹਾਵਾਂ 'ਤੇ ਕਿ ਆਪਾਂ 84 ਨੂੰ ਦਿੱਲੀ ਤੱਕ ਸੀਮਿਤ ਕਰਕੇ ਦੇਖਦੇ ਹਾਂ, 84 ਨੂੰ 84 ਤੱਕ ਹੀ ਰੋਕ ਕੇ ਦੇਖਦੇ ਹਾਂ ਕਿ ਜੋ ਸਾਨੂੰ ਹੁਣ ਜਿੰਨੀ ਕੁ ਅਸੀਂ ਮਾਲਕ ਨੇ ਮੱਤ ਬੁੱਧ ਬਖਸ਼ੀ ਜਾਂ ਜਿੰਨੀਆਂ ਥਾਵਾਂ 'ਤੇ ਗਏ, ਉਹ ਇੱਦਾਂ ਹੀ ਸੀਗਾ ਕਿ ਬਹੁਤ ਵੱਡੇ ਪੱਧਰ 'ਤੇ ਹੋਇਆ, ਉਹ ਤਾਂ ਬਹੁਤ ਵੱਡੇ ਤਰੀਕੇ ਨਾਲ ਹੋਇਆ, ਬਹੁਤ ਲੰਮਾ ਸਮਾਂ ਚੱਲਿਆ ਹੈ।
ਆਹ ਵੀਰ ਹੋਣੀ ਜੰਮੂ ਤੋਂ ਹੋਣਗੇ, ਵੀ ਇਨਸਾਫ ਦੀ ਗੱਲ ਕਰਦੇ ਸੀਗੇ। 99 ਚ ਜਿਹੜਾ ਹਮਲਾ ਹੋਇਆ, ਵੀਰ ਹੋਣੀ ਮੇਰੇ ਤੋਂ ਬਿਹਤਰ ਜਾਣਦੇ ਕਿਉਂਕਿ ਉੱਥੋਂ ਦੇ ਹੈਗੇ ਆ, ਚਲੋ ਅਸੀਂ ਜਾ ਕੇ ਗੱਲਬਾਤ ਕੀਤੀ ਹੋਣੀ ਹੈ। ਉਸ ਤੇ 61 ਬੰਦਿਆਂ ਤੇ FIR ਦਰਜ ਔਰ ਇੱਕ ਬੰਦੇ ਤੇ ਕੇਸ ਚੱਲਿਆ, ਬਲਵਾਨ ਸਿੰਘ ਸੀਗਾ ਕੋਈ, ਉਹ ਵੀ ਮਤਲਬ ਰਫਾ ਦਫਾ ਹੀ ਹੋ ਗਿਆ ਬਾਹਰ। ਤੋ ਇਨਸਾਫ ਨਾ ਤਾਂ ਮਤਲਬ ਉਹਦੀ ਮਤਲਬ ਬੰਦੇ ਕੋਈ ਉਹਦੇ 'ਚ ਕੋਈ ਇੱਕ ਅੱਧਾ ਬੰਦਾ ਜੇ ਕੋਈ 2-4 ਮਹੀਨੇ ਵਾਸਤੇ ਜੇਲ੍ਹ ਚਲਾ ਵੀ ਜਾਵੇ, ਉਹਦੀ ਕੋਈ ਬਾਤ ਨਹੀਂ। ਸਿੱਖਾਂ ਦਾ ਜਿਹੜਾ ਇਨਸਾਫ ਹੈਗਾ ਆਪਦੇ ਤਰੀਕੇ ਨਾਲ ਕੀਤਾ ਔਰ ਬਹੁਤ ਥਾਵਾਂ ਤੇ ਕੀਤਾ ਹੈਗਾ, ਉਹਦੀਆਂ ਬਾਤਾਂ ਘੱਟ ਪੈਂਦੀਆਂ ਹੈਗੀਆਂ। ਥੋੜ੍ਹਾ ਜਿਹਾ ਆਪਣੇ ਬੰਦੇ ਉਸ ਤਰੀਕੇ ਨੂੰ ਜ਼ਿਆਦਾ ਸੋਚਦੇ ਵੀ ਨਹੀਂ ਹੈਗੇ। ਪਰ ਜਿਵੇਂ ਬੀਬੀਆਂ ਦੀ ਗੱਲ ਕੀਤੀ ਕਿ ਬੀਬੀਆਂ ਦਾ ਬਹੁਤ ਬੁਰਾ ਹਾਲ ਹੋਇਆ ਜੀ ਹੋਇਆ, ਬੀਬੀਆਂ ਬਹੁਤ ਬਾਕਮਾਲ ਲੜੀਆਂ ਹੈ। ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦੇ ਕੇ ਆਪਦੀ ਗੱਲ ਸਮਾਪਤ ਕਰ ਦੂੰਗਾ ਕਿ ਜਬਲਪੁਰ ਦੀ ਜਿਵੇਂ ਬੀਬੀਆਂ ਦੀ ਗੱਲ ਕਰਦੇ ਇੱਕ ਨੁਕਸਾਨ ਹੈ। ਜਬਲਪੁਰ ਇੱਕ, ਮੈਂ ਗਲਤ ਨਾ ਹੋਵਾਂ ਤੇ ਹਾਥੀ ਤਾਲ ਕਰਕੇ ਜਗ੍ਹਾ ਦਾ ਨਾਮ ਹੈਗਾ, ਉੱਥੇ ਗੁਰਦੁਆਰਾ ਸਾਹਿਬ ਸੀਗਾ। ਜਦੋਂ ਭੀੜ ਨੇ ਹਮਲਾ ਕੀਤਾ, ਇੱਕ ਬੀਬੀ, ਉਹਦਾ ਨਾਲ ਘਰ ਵਾਲਾ ਤੇ ਦੋ ਗੁਆਂਢੀ, ਬਿਲਕੁਲ ਭੀੜ ਵਿੱਚੋਂ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਚੋਂ ਕੱਢ ਕੇ ਲੜਦੇ ਹੋਏ ਆਪਦੇ ਘਰ ਤੱਕ ਲੈ ਕੇ ਆਏ ਹੈ। ਤੋ ਇਵੇਂ ਦੇ ਬਹੁਤ ਹਿੱਸੇ ਹੈਗੇ। ਇੱਕ ਦੂਸਰੀ ਗੱਲ ਜੋ ਵੀਰ ਉਹਨਾਂ ਨੇ ਕੀਤੀ ਸੀ ਫੌਜ ਪੁਲਿਸ ਬਾਰੇ, ਕਿ ਚਲੋ ਪੁਲਿਸ ਬਾਰੇ ਤਾਂ ਆਪਾਂ ਨੂੰ ਹੁੰਦਾ ਕਿ ਚਲੋ ਜੋ ਪੁਲਿਸ ਦਾ ਸੁਭਾਅ ਹੈ ਇਸ ਤੋਂ, ਫੌਜ ਬਾਰੇ ਜਿਹਨੂੰ ਕਹਿੰਦੇ ਸਭ ਤੋਂ ਡਿਸਿਪਲਿਨ ਹਿੱਸਾ ਹੈਗਾ। ਜਬਲਪੁਰ 'ਚ ਹਿੰਦੁਸਤਾਨ ਦੇ ਜਿਹੜੀ ਫੌਜ ਦੇ ਟੈਂਕ ਉੱਥੇ ਬਣਦੇ ਹੈਗੇ, ਉੱਥੇ ਫੈਕਟਰੀਆਂ, ਵਹੀਕਲ ਫੈਕਟਰੀ, ਟੈਂਕ ਫੈਕਟਰੀ, ਆਪਣੀ ਗੋਲੀਆਂ ਸਿੱਕੇ ਵਾਲੀਆਂ ਫੈਕਟਰੀ, ਉਹਨਾਂ ਜਿਹੜੀਆਂ ਫੌਜ ਦੇ ਆਪ ਦੀ ਫੈਕਟਰੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਹੈਗੇ ਆ, ਉਹਨਾਂ ਗੁਰਦੁਆਰਾ ਸਾਹਿਬ ਦੇ ਵਿੱਚ ਹਮਲਾ ਹੋਇਆ। ਤੋ ਕਿਸੇ ਤਰ੍ਹਾਂ ਦੀ ਵੀ ਗੱਲਬਾਤ ਰੱਖਣੀ ਕਿ ਫੌਜ ਕੀ ਕਰਦੀ ਸੀ ਜਾਂ ਦੋ ਰਾਏ ਰੱਖਣੀ, ਉਹਦੇ ਬਾਰੇ ਕੋਈ ਗੱਲਬਾਤ ਨਹੀਂ ਕਰਨੀ ਚਾਹੀਦੀ। ਇਹ ਸਾਰੇ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ ਸੀਗੀਆਂ, ਮੈਂ ਦੱਸੀਆਂ ਕਿ ਜੋ 84 ਬਾਰੇ ਆਮ ਧਾਰਨਾ ਹੈਗੀ ਉਹ ਤੋਂ ਬਿਲਕੁਲ ਵੱਖਰੀਆਂ ਹੈਗੀਆਂ ਕਿ ਬੰਦੇ ਬਹੁਤ ਬਿਹਤਰੀ ਨਾਲ ਲੜੇ, ਮਹਾਰਾਜ ਦੇ ਅਦਬ ਸਤਿਕਾਰ ਵਾਸਤੇ ਉਹਨੇ ਜਾਨਾਂ ਦਿੱਤੀਆਂ। ਅਗਰ ਅਸੀਂ ਦੋ ਕਿਤਾਬਾਂ 'ਤੇ ਹੁਣ ਤੱਕ ਕੰਮ ਕੀਤਾ ਹੈਗਾ, ਦੋ ਕਿਤਾਬਾਂ ਅਸੀਂ ਮਹਾਰਾਜ ਕਿਰਪਾ ਨਾਲ ਸਾਡੇ ਤੋਂ ਸੇਵਾ ਲਈ, ਦੋ ਕਿਤਾਬਾਂ ਮਹਾਰਾਜ ਕਿਰਪਾ ਕਰਕੇ ਹੋਰ ਸਾਡੇ ਹੈਗੇ ਪਲਾਨ 'ਚ। ਉੱਥੇ ਸਭ ਤੋਂ ਵੱਡਾ ਹਿੱਸਾ ਹੈ ਜਿੱਥੇ ਲੋਕ ਸਿੱਖਾਂ ਨੇ ਆਪਦੀ ਜਾਨ ਤੋਂ, ਆਪਦੇ ਪਰਿਵਾਰ ਤੋਂ, ਆਪਦੇ ਘਰ ਤੋਂ ਜਾਂ ਆਪਦੇ ਬੱਚਿਆਂ ਤੋਂ ਸਭ ਤੋਂ ਜ਼ਰੂਰੀ ਮਹਾਰਾਜ ਦੇ ਅਦਬ ਸਤਿਕਾਰ ਨੂੰ ਰੱਖਿਆ। ਤੋ ਮਹਾਰਾਜ ਇੱਕ ਫਿਰ ਕਿਰਪਾ ਕਰੇ, ਉਹਨਾਂ ਦੀਆਂ ਬਾਤਾਂ ਜ਼ਰੂਰ ਸਾਂਝੀਆਂ ਕਰਨੀਆਂ ਚਾਹੀਦੀਆਂ ਕਿ ਜਿਨ੍ਹਾਂ ਨੇ ਮਹਾਰਾਜ ਦੇ ਅਦਬ ਸਤਿਕਾਰ ਵਾਸਤੇ ਜਾਨ ਦਿੱਤੇ ਆ, ਆਪਦੇ ਸਿੱਖ ਹੋਣ ਦੀ ਪਛਾਣ ਵਾਸਤੇ ਜਾਨਾਂ ਦਿੱਤੀਆਂ ਹੈਗੀਆਂ। ਇੱਕ ਛੋਟੀ ਜਿਹੀ ਗੱਲ ਮੈਂ ਵੀਰ ਦੀ ਪੂਰੀ ਕਰ ਦੇਵਾਂ ਹੈਦਰਾਬਾਦ ਦੀ, ਜਿਵੇਂ ਉਹਨੇ ਕਿਹਾ ਸੀ ਕੋਈ ਕੈਜੂਅਲਟੀ ਨਹੀਂ ਹੋਈ। ਹੈਦਰਾਬਾਦ ਦੇ ਵਿਜੇਵਾੜਾ 'ਚ ਇੱਕ ਗੁਰਸਿੱਖ ਦਾ ਢਾਬਾ ਸੀਗਾ, ਇੱਕ ਪੰਪ ਤੇ ਢਾਬਾ ਦੋਨੇ ਨਾਲ, ਸਿੱਖਾਂ ਦੇ ਬਹੁਤਾ ਵੱਡਾ ਹਿੱਸਾ ਟਰੱਕ ਉੱਥੇ ਰੁਕਦੇ ਸੀ ਆਣ ਕੇ। ਤੋ ਉਹ ਆਪਣੇ ਸਿੱਖਾਂ ਨੂੰ ਜਦੋਂ ਇੰਦਰਾ ਗਾਂਧੀ ਦੇ ਪਤਾ ਹੋਣ ਲੱਗੇ, ਸਿੱਖਾਂ ਦਾ ਬਹੁਤ ਟਰੱਕਾਂ ਦੀ ਗਿਣਤੀ 250 ਤੋਂ 300 ਤੱਕ ਇੱਕ ਜਗ੍ਹਾ ਹੀ ਰੁਕੀ, ਕਿ ਪਤਾ ਲੱਗਾ ਵੀ ਅੱਗੇ ਹਾਲਾਤ ਖਰਾਬ ਹੋ ਰਹੇ। ਤੇ ਉੱਥੋਂ ਜਦੋਂ ਸਿੱਖਾਂ ਦਾ ਜੋ ਸੁਭਾਅ ਸੀ, ਇੰਦਰਾ ਗਾਂਧੀ ਦਾ ਸੋਧਾ ਲੱਗਾ, ਤਾਂ ਉਸ ਅਨੁਸਾਰ ਉਹਨਾਂ ਨੇ ਆਪਦਾ ਬਣਦਾ ਜਲਦਾ ਖੁਸ਼ੀ ਜ਼ਾਹਰ ਕੀਤੀ। ਤੋ ਕਾਂਗਰਸ ਵਾਲੇ ਬੰਦੇ ਨੂੰ ਇਹ ਚੀਜ਼ ਤੋਂ ਬਹੁਤ ਤਕਲੀਫ ਹੋਈ ਕਿ ਮਤਲਬ ਵੀ ਸਾਡੇ ਸ਼ਹਿਰ 'ਚ ਮਤਲਬ ਪੰਜਾਬ ਤੋਂ ਜਾਂ ਦੂਜੇ ਰਾਜਾਂ ਦੇ ਬੰਦੇ ਆਣ ਕੇ ਇਸ ਤਰ੍ਹਾਂ ਕਰਕੇ। ਤੋ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਇਹਨਾਂ ਤੇ ਬਣਦਾ ਕਾਰਵਾਈ ਕਰਨੀ। ਕਾਂਗਰਸ ਦੇ ਪੂਰੇ ਬੰਦੇ ਇਕੱਠੇ ਹੋਏ। ਇਕੱਠੇ ਹੋਣ ਤੋਂ ਬਾਅਦ ਉਹਨੇ ਪਲਾਨ ਕੀਤੀ ਵੀ ਆਪਾਂ ਇਹਨਾਂ ਢਾਬੇ ਤੇ ਜਾਂ ਜਦੋਂ ਪੰਪ ਸੀ ਉੱਤੇ ਹਮਲਾ ਕਰਕੇ ਸਿੱਖਾਂ ਨਾਲ ਜੋ ਬਣਦਾ ਆਪਦਾ ਹਿੱਸਾ ਪੱਤੀ ਅਸੀਂ ਕਰਾਂਗੇ।
ਤੋ ਚਲੋ ਉਹਨਾਂ ਨੇ ਇਹ ਦੱਸਿਆ ਵੀ ਉਹਨਾਂ ਨੇ ਆਪਦੇ ਮੁਖਬਰ ਬੰਦੇ ਸਿੱਖਾਂ 'ਚ ਭੇਜੇ ਵੀ ਪਤਾ ਕਰੋ ਸਿੱਖ ਕੀ ਕਰਦੇ ਆ, ਕਿੰਨੀ ਕੁ ਗਿਣਤੀ ਹੈ, ਕੀ ਹਥਿਆਰ ਆ। ਜਦੋਂ ਦੋ ਜਾਂ ਤਿੰਨ ਜਣੇ ਮੁਖਬਰੀ ਕਰਕੇ ਵਾਪਸ ਆਏ, ਤਾਂ ਮੁਖਬਰ ਨੇ ਵਾਪਸ ਦੱਸਿਆ ਵੀ ਉੱਥੇ ਸਿੱਖਾਂ ਦੇ ਤਕਰੀਬਨ ਇੰਨੀ ਕੁ ਵੀ 500-600 ਬੰਦਾ ਬਣ ਜਾਣਾ, ਤਾਂ ਸਾਰੇ ਟਰੱਕਾਂ ਵਾਲੇ ਹੈਗਾ ਬਹੁਤਾ ਹਿੱਸਾ, ਤੇ ਜੇ ਤੁਸੀਂ ਹਮਲਾ ਕਰਨ ਜਾਓਗੇ ਤਾਂ ਤੁਹਾਡਾ ਬਹੁਤ ਵੱਡਾ ਹਿੱਸਾ ਵਾਪਸ ਨਹੀਂ ਆਉਣਾ। ਤੋ ਉਸ ਇੱਕ ਤਾਂ ਚਲੋ ਪ੍ਰਸ਼ਾਸਨ ਦਾ ਡਰ ਹੁੰਦਾ, ਇੱਕ ਸਿੱਖਾਂ ਦੀ ਆਪ ਦਾ ਜਿਹੜਾ ਤੁਹਾਡਾ ਔਰਾ ਹੁੰਦਾ, ਉਹਦੇ ਔਰੇ ਕਰਕੇ ਉਹ ਕਾਂਗਰਸ ਦਾ ਇੱਕ ਐਡਾ ਵੱਡਾ ਇਕੱਠ ਜਿਹੜਾ ਉੱਥੇ ਇਕੱਠਾ ਕੀਤਾ, ਉਹ ਕੋਈ ਹਮਲਾ ਕਰਨ ਨਹੀਂ ਗਿਆ। ਤੋ ਪ੍ਰਸ਼ਾਸਨ ਕਿਵੇਂ ਕੰਮ ਕਰਦਾ ਇੱਕ ਵੱਖਰਾ ਹਿੱਸਾ ਹੁੰਦਾ, ਤੁਹਾਡੇ ਆਪ ਦੇ ਹਿੱਸੇ ਨੇ ਕਿਵੇਂ ਕੰਮ ਕੀਤੇ, ਇਹਦੀਆਂ ਬਾਤਾਂ ਵੀ ਆਪਾਂ ਨੂੰ ਕਰਨੀਆਂ ਚਾਹੀਦੀਆਂ। ਤੋ ਇਹ ਸਾਰੀਆਂ ਗੱਲਾਂ ਬਾਤਾਂ 'ਚ ਅਗਰ ਮੈਂ ਕੁਛ ਵੱਧ ਘੱਟ ਬੋਲ ਗਿਆ ਹੋਊਗਾ ਤਾਂ ਵਾਹਿਗੁਰੂ ਜੀ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।